ਇੱਕ ਮੇਰਾ ਦੋਸਤ ਹੈ, ਉਹ ਜਦੋਂ ਅਮਰੀਕਾ ਗਿਆ ਤਾਂ ਉਹਨੂੰ ਮੈਕਡੋਨਲਡਸ ਤੇ ਕੰਮ ਮਿਲ ਗਿਆ। ਮੈਕਡੋਨਲਡ ਤੇ ਕੰਮ, ਇੱਥੇ ਉਹਦੇ ਕੋਲ ਜ਼ਮੀਨ ਹੈਗੀ ਤੀਹ ਪੈਂਤੀ ਕਿੱਲੇ ਜ਼ਮੀਨ ਸੀ। ਉਹਨੇ ਆਪ ਹੀ ਦੱਸਿਆ, ਕਹਿੰਦਾ ਵੀ ਜਦੋਂ ਮੈਂ ਗਿਆ ਉੱਥੇ ਮੈਕਡੋਨਲਡ ਤੇ, ਕਹਿੰਦਾ ਮੈਂ ਯਾਰ ਫੜਾਇਆ ਕਰਾਂ ਬਰਗਰ ਜਾਂ ਫਿਰ ਉਹ ਜਿਹੜਾ ਛੱਡ ਜਿਆ ਕਰਨ, ਫਿਰ ਮੈਂ ਉਹ ਚੱਕਿਆ ਕਰਾਂ। ਕਹਿੰਦਾ ਮੇਰੀ ਗਰਦਨ 'ਚ ਫਸੇ ਹੋਏ ਪੈਂਤੀ ਕਿੱਲੇ, ਵੀ ਲੈ ਪੈਂਤੀ ਕਿੱਲਿਆਂ ਦਾ ਮਾਲਕ ਹਾਂ, ਮੈਨੂੰ ਇਹਨਾਂ ਦੇ ਜੂਠੇ ਭਾਂਡੇ ਚੱਕਣੇ ਪੈਣੇ। ਫਿਰ ਉਹ ਕਹਿੰਦਾ ਇੱਕ ਦਿਨ ਕੀ ਹੋਇਆ, ਇੱਕ ਗੋਰਾ ਕਹਿੰਦਾ ਪੰਜਾਹ ਸੈਂਟ, ਮਤਲਬ ਉਹਨਾਂ ਦੀ ਠਿਆਨੀ ਹਨਾ, ਪੰਜਾਹ ਸੈਂਟ ਧਰ ਗਿਆ ਮੈਨੂੰ ਟਿੱਪ ਵੀ ਆ ਚੱਕ ਕੇ ਉਧਰ ਧਰ ਦੀ। ਆਮ ਤੌਰ ਤੇ ਉੱਥੇ ਆਪ ਹੀ ਚੱਕ ਕੇ ਸਿੱਟਦੇ ਨੇ, ਪਰ ਉਹ ਨਹੀਂ। ਕਹਿੰਦਾ ਮੈਂ ਪੰਜਾਹ ਸੈਂਟ ਵੀ ਵਿੱਚ ਹੀ ਸਿੱਟ ਤੇ, ਲੈ ਪੈਂਤੀ ਕਿੱਲੇ ਆਉਂਦੇ ਆ ਨਹਿਰ ਦੇ ਨਾਲ ਲੱਗਦੇ ਆ, ਨਾਲੇ ਪੰਜਾਹ ਸੈਂਟ ਦਿੰਦਾ ਮੈਨੂੰ। ਉਦੋਂ ਕਹਿੰਦਾ ਮੇਰੇ ਗਰਦਨ ਸਰੀਆ ਸੀ। ਤੇ ਕਹਿੰਦਾ ਮੈਂ ਸੰਗਦਾ ਵੀ ਇੰਨਾ ਸੀਗਾ, ਮੈਨੂੰ ਪੋਚਾ ਲਾਉਣ ਨੂੰ ਕਹਿੰਦੇ ਸੀ ਉਹ ਜਿਹੜਾ, ਕਹਿੰਦਾ ਜੇ ਕੋਈ Punjabi ਆ ਜਾਂਦਾ, ਕਹਿੰਦਾ ਮੈਂ ਜਾਣ ਬੁੱਝ ਕੇ ਕੋਈ ਬਹਾਨਾ ਬਣਾ ਕੇ ਉਧਰ ਜਿਹਨੂੰ ਹੋ ਜਾਂਦਾ ਵੀ ਕੀ ਕਹੂਗਾ ਯਾਰ ਇਹ ਪੋਚੇ ਲਾਉਣੇ ਯਾਰ। ਹੌਲੀ ਹੌਲੀ ਕਹਿੰਦਾ ਜਦੋਂ ਮੈਂ ਦੇਖਿਆ ਮੇਰਾ ਮੈਨੇਜਰ ਜਿਹੜਾ ਸੀਗਾ ਉਹ ਗੋਰਾ ਸੀ। ਕਹਿੰਦਾ ਕਿ ਇੱਕ ਦਿਨ ਉੱਥੇ ਕੋਈ ਸੌਸ ਵਗੈਰਾ ਡੁੱਲ ਗਈ, ਮੈਨੇਜਰ ਭੱਜ ਕੇ ਗਿਆ, ਮੈਨੇਜਰ ਨੇ ਪੋਚਾ ਲਾਉਣਾ ਸ਼ੁਰੂ ਕਰਤਾ। ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਯਾਰ ਵੀ ਇਹ ਤਾਂ ਕੰਮ ਹੈ, ਇੱਥੇ ਕੋਈ ਬੌਸ ਬੂਸ ਨਹੀਂ ਹੈਗਾ। ਉਹ ਕਹਿੰਦਾ ਫਿਰ ਉਹ ਤੋਂ ਬਾਅਦ ਕਹਿੰਦਾ ਮੈਂ ਨਿਕਲ ਕੇ ਪੈਂਤੀ ਕਿੱਲੇ ਜਦੋਂ ਇੱਥੋਂ ਵੀ ਕੰਮ ਕਰਕੇ ਇੱਥੇ ਤਾਂ ਚੱਲੂ ਕੰਮ, ਨਹੀਂ ਤਾਂ ਗਰੋਸਰੀ ਆਉਣੀ ਨਹੀਂ। ਕਹਿੰਦਾ ਉਹੀ ਗੋਰਾ ਫੇਰ ਆ ਗਿਆ ਜਿਹੜਾ ਪੰਜਾਹ ਪੈਸੇ ਕਰਕੇ ਗਿਆ ਸੀ। ਕਹਿੰਦਾ ਉਦਾਂ ਹੀ ਕੁਝ ਵੀ ਨਹੀਂ ਕਰਕੇ ਗਿਆ। ਕਹਿੰਦਾ ਮੈਂ ਉਹਨੂੰ ਕਿਹਾ ਦੱਸ ਯਾਰ ਪੰਜਾਹ ਸੈਂਟ ਤਾਂ ਧਰ ਜਾਂਦਾ ਯਾਰ, ਕਿਉਂਕਿ ਵਰਕ ਕਲਚਰ ਆ ਗਿਆ ਸੀ ਮਾਈਂਡ 'ਚ। ਸੋ ਕੰਮ ਇੱਕ ਰੁਪਈਆ ਜਿਹੜਾ ਉਹਦੀ ਬਹੁਤ ਵੈਲਿਊ ਹੁੰਦੀ ਹੈ। ਭਾਵੇਂ ਮੈਂ ਮੰਨਦਾ ਕਿ ਲੱਖ ਰੁਪਈਆ, ਮੈਂ ਮੰਨਦਾ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੈਂ ਮੰਨਦਾ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜਰਾ ਸੋਚੋ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ ਫਿਰ। ਸੋ ਰੁਪਈਏ ਦੀ ਵੈਲਿਊ ਹੈ। ਸੋ ਆਪਦੀ ਕੁਰਸੀ ਦੀ, ਆਪਦੇ ਅਹੁਦੇ ਦੀ ਵੈਲਿਊ ਸਮਝਣੀ ਹੈ ਕਿ ਮੈਂ ਵੀ ਹੈਗਾ ਇੱਥੇ, ਇਹ ਦਫ਼ਤਰ 'ਚ ਮੇਰੀ ਅਹਿਮੀਅਤ ਹੈਗੀ ਹੈ, ਇਸ ਦਫ਼ਤਰ 'ਚ ਮੇਰੇ ਬਿਨਾਂ ਕੰਮ ਨਹੀਂ ਚੱਲ ਸਕਦਾ, ਮੈਂ ਇਸ ਦਫ਼ਤਰ ਦਾ ਇੱਕ ਅਹਿਮ ਹਿੱਸਾ।